ਕਦੇ ਤੁਸੀਂ ਸੋਚਿਆ ਕਿ ਤੁਸੀਂ ਜਿਸ ਚੀਜ਼ ਬਾਰੇ ਜ਼ਿਆਦਾ ਸੋਚਦੇ ਹੋ, ਉਹੀ ਤੁਹਾਡੀ ਹਕੀਕਤ ਬਣ ਜਾਂਦੀ ਹੈ? ਸੋਚੋ, ਇੱਕ ਬੰਦਾ ਬਿਮਾਰ ਹੈ। ਜਦੋਂ ਉਹ ਹਸਪਤਾਲ ਵਿੱਚ ਦਾਖਲ ਹੁੰਦਾ ਹੈ, ਤਾਂ ਉਸ ਦੀ ਸਿਹਤ ਤੋਂ ਵੱਧ ਲੋਕ ਉਸ ਦੀ ਬਿਮਾਰੀ ਬਾਰੇ ਹੀ ਗੱਲਾਂ ਕਰਦੇ ਨੇ। ਰਿਸ਼ਤੇਦਾਰ ਆਉਂਦੇ ਨੇ, ਖਬਰ ਪੁੱਛਦੇ ਨੇ, ਕੀ ਹੋਇਆ, ਡਾਕਟਰ ਕੀ ਆਖਦਾ, ਚਿੰਤਾ ਨਾ ਕਰ, ਪਰ ਤੈਨੂੰ ਏਦਾਂ ਦੇਖ ਕੇ ਬਹੁਤ ਬੁਰਾ ਲੱਗ ਰਿਹਾ। ਬਿਮਾਰ ਬੰਦਾ ਵੀ ਹਰ ਆਉਣ ਵਾਲੇ ਨੂੰ ਬਿਮਾਰੀ ਦੀ ਪੁੱਛਗਿੱਛ ਕਰਕੇ ਵਾਰ-ਵਾਰ ਆਪਣੇ ਮਨ ਵਿੱਚ ਉਹੀ ਚਿੰਤਾ ਦੁਹਰਾਉਂਦਾ ਰਹਿੰਦਾ। ਉਹ ਸੋਚਣ ਲੱਗਦਾ, ਮੈਂ ਠੀਕ ਹੋਵਾਂਗਾ ਕਿ ਨਹੀਂ, ਮੈਨੂੰ ਕੋਈ ਗੰਭੀਰ ਬਿਮਾਰੀ ਤਾਂ ਨਹੀਂ। ਜਿਸ ਗੱਲ ਬਾਰੇ ਤੁਸੀਂ ਵਾਰ-ਵਾਰ ਸੋਚਦੇ ਹੋ, ਉਹ ਸ਼ਕਤੀਸ਼ਾਲੀ ਬਣ ਜਾਂਦੀ ਹੈ। ਬਿਮਾਰੀ ਤੋਂ ਵੱਧ ਬੰਦੇ ਦੀ ਸੋਚ ਹੀ ਉਸ ਦੀ ਤਬੀਅਤ ਖਰਾਬ ਕਰ ਦਿੰਦੀ ਹੈ। ਇਸ ਦੇ ਉਲਟ ਵਿਦੇਸ਼ੀ ਹਸਪਤਾਲਾਂ ਵਿੱਚ ਬਿਮਾਰ ਬੰਦੇ ਨੂੰ ਵੱਖ ਰੱਖਿਆ ਜਾਂਦਾ ਹੈ, ਨਾ ਜ਼ਿਆਦਾ ਆਉਣ ਜਾਣ, ਨਾ ਵਧੇਰੇ ਚਿੰਤਾ। ਡਾਕਟਰ ਆਖਦੇ ਨੇ, ਚਿੰਤਾ ਨਾ ਕਰੋ, ਤੁਸੀਂ ਬਹੁਤ ਜਲਦੀ ਠੀਕ ਹੋ ਜਾਵੋਗੇ। ਬਿਮਾਰ ਬੰਦੇ ਦੀ ਤੰਦਰੁਸਤੀ ਲਈ ਸਭ ਤੋਂ ਵਧੀਆ ਚੀਜ਼ ਸ਼ਾਂਤੀ ਤੇ ਆਰਾਮ ਹੈ, ਜਿਸ ਦਾ ਨਤੀਜਾ ਬਿਮਾਰ ਬੰਦਾ ਬਿਮਾਰੀ ਦਾ ਸਿਮਰਨ ਨਹੀਂ ਕਰਦਾ, ਬਸ ਦਵਾਈ ਲੈਂਦਾ, ਆਰਾਮ ਕਰਦਾ ਤੇ ਛੇਤੀ ਠੀਕ ਹੋ ਜਾਂਦਾ ਹੈ। ਇੱਕ ਗੱਲ ਸੋਚੋ, ਕੀ ਤੁਸੀਂ ਵੀ ਆਪਣੀ ਚਿੰਤਾਵਾਂ ਬਾਰੇ ਵਧੇਰੇ ਸੋਚਦੇ ਹੋ? ਕੀ ਤੁਸੀਂ ਹਰ ਸਮੱਸਿਆ ਨੂੰ ਆਪਣੇ ਮਨ ਵਿੱਚ ਵਧਾ ਲੈਂਦੇ ਹੋ? ਜੇ ਹਾਂ, ਤਾਂ ਤੁਹਾਡੀ ਸੋਚ ਤੁਹਾਡੇ ਵਿਰੁੱਧ ਹੀ ਕੰਮ ਕਰ ਰਹੀ ਹੈ। ਆਓ ਅੱਜ ਦੀ ਵੀਡੀਓ ਵਿੱਚ ਇਸ ਵਿਸ਼ੇ ਤੇ ਖੁੱਲ੍ਹ ਕੇ ਗੱਲ ਕਰਦੇ ਹਾਂ ਤੇ ਗੁਰਬਾਣੀ ਰਾਹੀਂ ਵੀ ਇਸ ਨੂੰ ਹੋਰ ਵਧੀਆ ਢੰਗ ਨਾਲ ਸਮਝਦੇ ਹਾਂ। ਦੋਸਤੋ, ਸੋਚ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ ਤੇ ਹਰ ਚੀਜ਼ ਜੋ ਵਿਗਿਆਨ ਦੁਆਰਾ ਬਣਾਈ ਗਈ ਹੈ, ਇਹ ਪਹਿਲਾਂ ਸੋਚ ਤੋਂ ਹੀ ਸ਼ੁਰੂ ਹੋਈ ਸੀ। ਅਸੀਂ ਕਿਸੇ ਵੀ ਚੀਜ਼ ਬਾਰੇ ਜਦੋਂ ਵਾਰ-ਵਾਰ ਸੋਚਦੇ ਹਾਂ, ਤਾਂ ਉਹ ਆਪਣੀ ਹਕੀਕਤ ਬਣ ਜਾਂਦੀ ਹੈ, ਚਾਹੇ ਉਹ ਸਹੀ ਹੋਵੇ ਜਾਂ ਗਲਤ। ਆਪਣੀ ਸੋਚ ਤੇ ਕਾਬੂ ਪਾਉਣ ਲਈ ਵੱਡੀਆਂ-ਵੱਡੀਆਂ ਕੰਪਨੀਆਂ ਬਹੁਤ ਪੈਸਾ ਖਰਚ ਕਰਦੀਆਂ ਹਨ, ਤਾਂ ਜੋ ਉਹ ਆਪਣਾ ਸਮਾਨ ਸਾਨੂੰ ਵੇਚ ਸਕਣ। ਆਓ ਇਸ ਗੱਲ ਨੂੰ ਵਿਸਥਾਰ ਨਾਲ ਸਮਝਦੇ ਹਾਂ। ਤੁਸੀਂ ਕਦੇ ਸੋਚਿਆ ਕਿ ਇਸ਼ਤਿਹਾਰ ਕਿਵੇਂ ਕੰਮ ਕਰਦੇ ਨੇ? ਉਹ ਇੱਕ ਹੀ ਚੀਜ਼ ਆਪਣੇ ਅੱਗੇ ਵਾਰ-ਵਾਰ ਦਿਖਾਉਂਦੇ ਹਨ, ਤਾਂ ਕੀ ਅਸੀਂ ਉਸ ਤੇ ਵਿਸ਼ਵਾਸ ਕਰ ਸਕੀਏ? ਉਦਾਹਰਨ, ਤੁਸੀਂ ਟੀਵੀ ਤੇ ਇੱਕ ਸਾਬਣ ਦੀ ਐਡ ਵੇਖਦੇ ਹੋ। ਤੁਸੀਂ ਮੋਬਾਈਲ ਤੇ ਵੀ ਉਹੀ ਐਡ ਵੇਖਦੇ ਹੋ। ਅਖਬਾਰ, ਬਿਲਬੋਰਡ, ਇੰਟਰਨੈਟ, ਹਰ ਥਾਂ ਤੇ ਉਹੀ ਚੀਜ਼। ਜਿਸ ਨਤੀਜਾ ਇਹ ਨਿਕਲਦਾ ਹੈ ਕਿ ਤੁਸੀਂ ਬਾਜ਼ਾਰ ਜਾਂਦੇ ਹੀ ਉਹੀ ਸਾਬਣ ਚੁੱਕ ਲੈਂਦੇ ਹੋ। ਤੁਸੀਂ ਸੋਚਦੇ ਹੋ ਕਿ ਤੁਸੀਂ ਇਹ ਆਪਣੀ ਇੱਛਾ ਨਾਲ ਚੁਣਿਆ ਹੈ, ਪਰ ਅਸਲ ਵਿੱਚ ਤੁਹਾਡੀ ਸੋਚ ਪਹਿਲਾਂ ਹੀ ਪ੍ਰੋਗਰਾਮ ਹੋ ਚੁੱਕੀ ਹੈ। ਕੀ ਤੁਹਾਨੂੰ ਪਤਾ ਹੈ ਕਿ ਸੋਚ ਨਾਲ ਬਹੁਤ ਹੀ ਸੌਖਾ ਕਿਸੇ ਨੂੰ ਵੀ ਠੱਗਿਆ ਜਾ ਸਕਦਾ ਹੈ? ਇਸੇ ਤਰੀਕੇ ਨਾਲ ਕਈ ਵਾਰ ਲੋਕ ਤੁਹਾਡੀ ਸੋਚ ਨੂੰ ਹੀ ਠੱਗ ਲੈਂਦੇ ਨੇ। ਇਸ ਗੱਲ ਨੂੰ ਇੱਕ ਕਹਾਣੀ ਰਾਹੀਂ ਦੇਖਦੇ ਹਾਂ। ਇੱਕ ਬੰਦੇ ਨੇ ਬੱਕਰੀ ਦਾ ਮੇਮਣਾ ਖਰੀਦਿਆ। ਜਦੋਂ ਉਹ ਆਪਣੇ ਘਰ ਵੱਲ ਜਾ ਰਿਹਾ ਸੀ, ਉਸ ਨੂੰ ਰਾਹ ਵਿੱਚ ਤਿੰਨ ਠੱਗ ਮਿਲੇ। ਪਹਿਲਾ ਠੱਗ ਆਖਦਾ, ਵਾਹ ਵੀਰ, ਕੁੱਤੇ ਦਾ ਬੱਚਾ ਬਹੁਤ ਵਧੀਆ ਚੁੱਕਿਆ ਹੋਇਆ। ਉਹ ਉਸ ਦੀ ਗੱਲ ਨੂੰ ਅਣਸੁਣਿਆ ਕਰਕੇ ਅੱਗੇ ਵਧਣ ਲੱਗਦਾ ਹੈ। ਫਿਰ ਉਸ ਨੂੰ ਦੂਜਾ ਠੱਗ ਆਖਦਾ ਹੈ, ਇਹ ਤਾਂ ਸੱਚੀ ਕੁੱਤਾ ਹੀ ਲੱਗਦਾ।
ਉਹ ਉਸ ਨੂੰ ਗੁੱਸੇ ਵਿੱਚ ਆਖਦਾ ਹੈ, ਤੁਹਾਡੀਆਂ ਕਿਤੇ ਅੱਖਾਂ ਤਾਂ ਨਹੀਂ ਖਰਾਬ, ਇਹ ਬੱਕਰੀ ਦਾ ਬੱਚਾ ਹੈ। ਇਹ ਸਭ ਬੋਲ ਕੇ ਜਦੋਂ ਉਹ ਉੱਥੋਂ ਜਾਣ ਲੱਗਦਾ ਹੈ, ਇੰਨੇ ਨੂੰ ਤੀਜਾ ਆਖਦਾ ਹੈ, ਵੀਰੇ, ਤੂੰ ਪਾਗਲ ਤਾਂ ਨਹੀਂ? ਲੋਕ ਤੇਰੇ ਤੇ ਹੱਸਣਗੇ, ਇਹ ਕੁੱਤੇ ਦਾ ਹੀ ਬੱਚਾ ਹੈ। ਜਿਸ ਦਾ ਨਤੀਜਾ ਇਹ ਨਿਕਲਿਆ ਕਿ ਉਸਨੇ ਆਪਣੇ ਆਪਣੇ ਮਨ ਨੂੰ ਮਨਵਾ ਲਿਆ ਕਿ ਹਾਂ, ਇਹ ਮੇਮਣਾ ਨਹੀਂ, ਇਹ ਕੁੱਤੇ ਦਾ ਹੀ ਬੱਚਾ ਹੋਣਾ। ਉਹ ਉਸ ਨੂੰ ਰਾਹ ਵਿੱਚ ਹੀ ਛੱਡ ਗਿਆ ਤੇ ਠੱਗਾਂ ਨੇ ਉਸ ਨੂੰ ਚੁੱਕ ਲਿਆ। ਇਹ ਕਹਾਣੀ ਦੱਸਦੀ ਹੈ ਕਿ ਜੇਕਰ ਬੰਦਾ ਕਿਸੇ ਗੱਲ ਬਾਰੇ ਵਾਰ-ਵਾਰ ਸੁਣੇ, ਤਾਂ ਉਹਦੀ ਸੋਚ ਹੀ ਬਦਲ ਜਾਂਦੀ ਹੈ। ਇਹਨਾਂ ਚੀਜ਼ਾਂ ਤੋਂ ਬਚਣ ਦੇ ਤਿੰਨ ਤਰੀਕਾ ਹਨ। ਪਹਿਲਾ, ਆਪਣੀ ਸੋਚ ਤੇ ਨਿਯੰਤਰਣ ਰੱਖੋ। ਤੁਸੀਂ ਜੋ ਵੀ ਵੇਖਦੇ ਹੋ, ਉਹ ਤੁਹਾਡੀ ਹਕੀਕਤ ਬਣ ਸਕਦਾ ਹੈ। ਦੂਜਾ, ਵਿਅਕਤੀਗਤ ਸੋਚ ਵਿਕਸਿਤ ਕਰੋ। ਕੀ ਇਹ ਮੇਰੀ ਚੋਣ ਹੈ ਜਾਂ ਕਿਸੇ ਨੇ ਮੇਰੀ ਸੋਚ ਨੂੰ ਹੀ ਤਬਦੀਲ ਕਰ ਦਿੱਤਾ? ਤੀਜੀ ਖਾਸ ਗੱਲ, ਜਿਵੇਂ ਵਧੀਆ ਸੋਚ ਤੁਹਾਡੀ ਜ਼ਿੰਦਗੀ ਸਵਾਰ ਸਕਦੀ ਹੈ, ਤਿਵੇਂ ਨਕਾਰਾਤਮਕ ਸੋਚ ਤੁਹਾਨੂੰ ਠੱਗ ਵੀ ਸਕਦੀ ਹੈ। ਹੁਣ ਜਾਣਦੇ ਹਾਂ ਸਿਮਰਨ ਦੀ ਤਾਕਤ, ਨਾਮ ਜਪਣ ਨਾਲ ਸੋਚ ਵਿੱਚ ਕੀ ਪਰਿਵਰਤਨ ਆਉਂਦੇ ਹਨ। ਜਿਹੜੀ ਗੱਲ ਬੰਦਾ ਵਾਰ-ਵਾਰ ਸੋਚੇਗਾ, ਉਹਦੀ ਹਕੀਕਤ ਬਣ ਜਾਵੇਗੀ। ਤਾਂ ਜੇਕਰ ਅਸੀਂ ਚੰਗੇ ਗੁਣਾਂ ਨੂੰ ਵਾਰ-ਵਾਰ ਸੋਚੀਏ, ਤਾਂ ਸਾਡੀ ਜ਼ਿੰਦਗੀ ਚੰਗੀ ਹੋ ਜਾਵੇਗੀ। ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ ਕਿ ਵਾਹਿਗੁਰੂ ਨਾਮ ਦੀ ਸ਼ਕਤੀ ਅਨੰਤ ਹੈ। ਗੁਰੂ ਸਾਹਿਬ ਨੇ ਕਿਹਾ, ਵਾਹਿਗੁਰੂ ਵਾਹਿਗੁਰੂ ਵਾਰ-ਵਾਰ ਜਪੋ, ਇਹ ਤੁਹਾਡੀ ਹਕੀਕਤ ਬਣ ਜਾਵੇਗਾ। ਜਿਵੇਂ ਪਹਾੜੇ ਬਚਪਨ ਵਿੱਚ ਵਾਰ-ਵਾਰ ਬੋਲ ਕੇ ਮਨ 'ਚ ਵਸ ਜਾਂਦੇ, ਉਹੀ ਤਰੀਕਾ ਨਾਮ ਜਪਣ ਤੇ ਵੀ ਲਾਗੂ ਹੁੰਦਾ ਹੈ। ਕੁਝ ਮਹੀਨਿਆਂ 'ਚ ਤੁਸੀਂ ਮਹਿਸੂਸ ਕਰੋਗੇ ਕਿ ਤੁਹਾਡੀ ਸੋਚ ਚੰਗੀ ਹੋ ਰਹੀ ਹੈ, ਮਾੜੇ ਵਿਚਾਰ ਘੱਟ ਹੋ ਰਹੇ ਹਨ। ਜਦੋਂ ਅਸੀਂ ਰੱਬ ਦਾ ਨਾਮ ਜਪਦੇ ਹਾਂ, ਸਾਡੇ ਅੰਦਰ ਚੰਗੇ ਵਿਚਾਰ ਆਉਣ ਲੱਗਦੇ ਹਨ। ਕੀ ਤੁਸੀਂ ਨਾਮਦੇਵ ਤੇ ਤ੍ਰਿਲੋਚਨ ਦੀ ਕਹਾਣੀ ਬਾਰੇ ਜਾਣਦੇ ਹੋ, ਜਿਸ ਵਿੱਚ ਉਹਨਾਂ ਨੇ ਰੱਬ ਦੇ ਦਰਸ਼ਨ ਕੀਤੇ ਸੀ? ਭਗਤ ਤ੍ਰਿਲੋਚਨ ਨੇ ਭਗਤ ਨਾਮਦੇਵ ਨੂੰ ਪੁੱਛਿਆ, ਜੇਕਰ ਰੱਬ ਹੈ ਤਾਂ ਮੈਂ ਉਹਦੇ ਦਰਸ਼ਨ ਕਿਵੇਂ ਕਰਾਂ? ਨਾਮਦੇਵ ਨੇ ਕਿਹਾ, ਵਾਹਿਗੁਰੂ ਦਾ ਨਾਮ ਜਪ, ਵਾਰ ਵਾਰ ਜਪ, ਜਿਵੇਂ ਜਿਵੇਂ ਤੇਰੀ ਸੋਚ ਪਵਿੱਤਰ ਹੋਵੇਗੀ ਤੇ ਤੈਨੂੰ ਰੱਬ ਆਪਣੇ ਆਸ-ਪਾਸ ਮਹਿਸੂਸ ਹੋਵੇਗਾ। ਭਗਤ ਜੀ ਨੇ ਉਹਨਾਂ ਦੀ ਗੱਲ ਨੂੰ ਮੰਨ ਕੇ ਜਦੋਂ ਚਿੱਤ ਲਾ ਕੇ ਨਾਮ ਜਪਿਆ, ਉਹਨਾਂ ਨੂੰ ਵੀ ਰੱਬ ਦੇ ਦਰਸ਼ਨ ਹੋਏ। ਜਿਹੜੀ ਗੱਲ ਤੁਸੀਂ ਵਾਰ-ਵਾਰ ਜਪਦੇ ਹੋ, ਉਹ ਤੁਹਾਡੀ ਹਕੀਕਤ ਬਣ ਜਾਂਦੀ ਹੈ। ਅੱਜ ਦੇ ਜੀਵਨ ਵਿੱਚ ਇਸ ਦਾ ਕੀ ਲਾਭ ਹੈ? ਕਈ ਲੋਕ ਕਹਿੰਦੇ, ਸਾਡੇ ਕੋਲ ਸਮਾਂ ਨਹੀਂ, ਅਸੀਂ ਕਿਵੇਂ ਨਾਮ ਜਪ ਸਕਦੇ? ਪਰ ਹਕੀਕਤ ਇਹ ਹੈ, ਜਿਵੇਂ ਸਾਡਾ ਮਨ ਲਗਾਤਾਰ ਕਿਸੇ ਚੀਜ਼ ਬਾਰੇ ਸੋਚਣ ਲੱਗ ਪੈਂਦਾ, ਜੇਕਰ ਅਸੀਂ ਚੰਗੀ ਸੋਚ ਨੂੰ ਵਾਰ-ਵਾਰ ਜਪਦੇ ਹਾਂ, ਤਾਂ ਉਹ ਹੌਲੀ-ਹੌਲੀ ਅਸਲ ਬਣ ਜਾਵੇਗੀ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਾਲ ਕਲੇਸ਼ ਤਨ ਮਾਹੇ ਮਿਟਾਵੋ। ਗੁਰੂ ਸਾਹਿਬ ਨੇ ਵੀ ਆਖਿਆ ਕਿ ਨਾਮ ਜਪਣ ਨਾਲ ਚਿੰਤਾਵਾਂ ਦੂਰ ਹੋ ਜਾਂਦੀਆਂ ਹਨ। ਆਓ ਜਾਣਦੇ ਹਾਂ ਕਿ ਸੋਚ ਦੀ ਤਾਕਤ ਨੂੰ ਕਿਵੇਂ ਵਰਤਣਾ। ਜੇਕਰ ਤੁਸੀਂ ਆਪਣੀ ਸੋਚ ਉੱਤੇ ਨਿਯੰਤਰਣ ਪਾ ਲਿਆ, ਤਾਂ ਤੁਹਾਡੀ ਜ਼ਿੰਦਗੀ ਵਿੱਚ ਕਾਫੀ ਵੱਡਾ ਬਦਲਾਅ ਆ ਸਕਦਾ ਹੈ। ਪਰ ਸਵਾਲ ਇਹ ਹੈ, ਇਹ ਕਿਵੇਂ ਕਰੀਏ? ਮਾੜੇ ਵਿਚਾਰਾਂ ਨੂੰ, ਸੋਚ ਨੂੰ ਚੁਣੌਤੀ ਦੇਵੋ। ਤੁਸੀਂ ਹਰ ਸਮੇਂ ਆਪਣੀਆਂ ਆਸ-ਪਾਸ ਦੀਆਂ ਗੱਲਾਂ ਤੇ ਧਿਆਨ ਦਿੰਦੇ ਹੋ? ਤੁਸੀਂ ਕਿਸੇ ਵੀ ਨਵੀਂ ਚੀਜ਼ ਲਈ ਪਹਿਲਾਂ ਹੀ ਮਾੜੀ ਸੋਚ ਲਿਆਉਂਦੇ ਹੋ? ਜਿਵੇਂ ਹੀ ਤੁਸੀਂ ਕੋਈ ਨਵੀਂ ਚੀਜ਼ ਸ਼ੁਰੂ ਕਰਦੇ ਹੋ, ਕੀ ਤੁਹਾਡੇ ਮਨ ਵਿੱਚ ਆਉਂਦਾ ਹੈ, ਮੈਂ ਇਹ ਨਹੀਂ ਕਰ ਸਕਦਾ ਜਾਂ ਇਹ ਮੇਰੇ ਲਈ ਕਰਨਾ ਔਖਾ ਹੈ?
ਜੇ ਹਾਂ, ਤਾਂ ਇਹੀ ਤੁਹਾਡੀ ਸਭ ਤੋਂ ਵੱਡੀ ਰੁਕਾਵਟ ਹੈ। ਆਪਣੀ ਸੋਚ ਨੂੰ ਬਦਲੋ, ਦਿਲ ਦਿਮਾਗ ਨੂੰ ਸਹੀ ਦਿਸ਼ਾ ਵਿੱਚ ਲੈ ਜਾਓ। ਜਿਹੜੀ ਗੱਲ ਵਾਰ-ਵਾਰ ਸੁਣੀ ਜਾਂਦੀ ਹੈ, ਉਹ ਸਾਡੀ ਹਕੀਕਤ ਬਣ ਜਾਂਦੀ ਹੈ। ਕਿਵੇਂ? ਹਰ ਰੋਜ਼ ਆਪਣੇ ਲਈ ਚੰਗੀਆਂ ਗੱਲਾਂ ਦੁਹਰਾਓ। ਮੈਂ ਆਪਣੇ ਜੀਵਨ ਵਿੱਚ ਚੰਗਾ ਬਦਲਾਵ ਲਿਆਉਣ ਲਈ ਤਿਆਰ ਹਾਂ। ਮੈਂ ਜੋ ਵੀ ਸੋਚਾਂਗਾ, ਉਹੀ ਮੇਰੀ ਹਕੀਕਤ ਬਣੇਗੀ। ਮੈਂ ਚੰਗੇ ਵਿਚਾਰਾਂ ਨਾਲ ਆਪਣੀ ਜ਼ਿੰਦਗੀ ਬਿਹਤਰ ਬਣਾ ਸਕਦਾ ਹਾਂ। ਜਦੋਂ ਤੁਸੀਂ ਇਹ ਗੱਲਾਂ ਵਾਰ-ਵਾਰ ਕਹਿਣਾ ਸ਼ੁਰੂ ਕਰਦੇ ਹੋ, ਤੁਹਾਡੀ ਸੋਚ ਹੌਲੀ-ਹੌਲੀ ਬਦਲਣ ਲੱਗਦੀ ਹੈ। ਜ਼ਿੰਦਗੀ 'ਚ ਵਿਅਕਤੀਗਤ ਤਜਰਬਾ ਲਾਉਣਾ ਬਹੁਤ ਜ਼ਰੂਰੀ ਹੈ, ਜੋ ਤੁਹਾਡੀ ਸੋਚ ਦਾ ਅਸਲ ਪ੍ਰਭਾਵ। ਪਹਿਲਾਂ ਹੀ ਮੰਨ ਲਓ ਕਿ ਤੁਸੀਂ ਹਮੇਸ਼ਾ ਆਪਣੇ ਹਾਲਾਤ ਬਦਲ ਸਕਦੇ ਹੋ। ਤੁਸੀਂ ਹਮੇਸ਼ਾ ਪੈਸਾ ਕਮਾ ਸਕਦੇ ਹੋ, ਤੰਦਰੁਸਤ ਹੋ ਸਕਦੇ ਹੋ, ਨਵੇਂ ਰਿਸ਼ਤੇ ਬਣਾ ਸਕਦੇ ਹੋ, ਪਰ ਪਹਿਲਾਂ ਸੋਚ ਬਦਲਣੀ ਪਵੇਗੀ। ਜੇਕਰ ਤੁਸੀਂ ਹਮੇਸ਼ਾ ਚਿੰਤਾ ਕਰਦੇ ਰਹੋਗੇ, ਤਾਂ ਹਮੇਸ਼ਾ ਚਿੰਤਾ 'ਚ ਹੀ ਫਸੇ ਰਹੋਗੇ। ਇਸੇ ਤਰ੍ਹਾਂ, ਜੇਕਰ ਤੁਸੀਂ ਹਮੇਸ਼ਾ ਚੰਗੀ ਤਰੱਕੀ ਬਾਰੇ ਸੋਚਣ ਲੱਗ ਪਏ, ਤਾਂ ਤੁਸੀਂ ਹਮੇਸ਼ਾ ਵਧਦੇ ਰਹੋਗੇ। ਆਓ ਹੁਣ ਆਖਰੀ ਭਾਗ ਵਿੱਚ ਜਾਣਦੇ ਹਾਂ ਕਿ ਇਸ ਨੂੰ ਜ਼ਿੰਦਗੀ ਵਿੱਚ ਅਮਲ ਕਿਵੇਂ ਕਰਨਾ ਹੈ। ਸਿਰਫ ਸੋਚ ਬਦਲਣੀ ਹੀ ਕਾਫੀ ਨਹੀਂ, ਉਸ ਤੇ ਅਮਲ ਕਰਨਾ ਵੀ ਲਾਜ਼ਮੀ ਹੈ। ਕੀ ਤੁਸੀਂ ਅਸਲ ਵਿੱਚ ਸੋਚ ਨੂੰ ਬਦਲਣ ਲਈ ਤਿਆਰ ਹੋ? ਕੀ ਤੁਸੀਂ ਹਰ ਰੋਜ਼ ਆਪਣੀ ਸੋਚ 'ਚ ਸੁਧਾਰ ਕਰਨ ਦੀ ਕੋਸ਼ਿਸ਼ ਕਰਨ ਲਈ ਤਿਆਰ ਹੋ? ਜੋ ਗੱਲ ਤੁਸੀਂ ਹੁਣ ਤੱਕ ਪੜ੍ਹੀ, ਕੀ ਤੁਸੀਂ ਉਸ ਨੂੰ ਅਪਣਾਉਣ ਲਈ ਤਿਆਰ ਹੋ? ਜੇ ਹਾਂ, ਤਾਂ ਅੱਗੇ ਦੇ ਤਿੰਨ ਪੜਾਅ ਤੁਹਾਡੀ ਮਦਦ ਕਰਨਗੇ। ਪਹਿਲਾ, ਸਵੇਰ ਉੱਠਦੇ ਹੀ ਚੰਗੀ ਸੋਚ ਰੱਖਣੀ ਬਹੁਤ ਜ਼ਰੂਰੀ ਹੈ, ਕਿਉਂਕਿ ਸਵੇਰੇ ਉੱਠਣ ਦੇ ਪਹਿਲੇ 5 ਮਿੰਟ ਤੈਅ ਕਰਦੇ ਹਨ ਕਿ ਤੁਹਾਡਾ ਅੱਜ ਦਾ ਦਿਨ ਕਿਵੇਂ ਦਾ ਹੋਵੇਗਾ। ਇਹ ਪੱਕਾ ਕਰੋ ਕਿ ਪਹਿਲੀ ਸੋਚ ਹਮੇਸ਼ਾ ਚੰਗੀ ਹੋਵੇ, ਜਿਵੇਂ ਅੱਜ ਦਾ ਦਿਨ ਸ਼ਾਨਦਾਰ ਰਹੇਗਾ, ਮੈਂ ਹਰ ਹਾਲਤ ਵਿੱਚ ਵਧੀਆ ਕੰਮ ਕਰਾਂਗਾ, ਮੈਂ ਆਪਣੀ ਤਾਕਤ ਤੇ ਵਿਸ਼ਵਾਸ ਰੱਖਦਾ ਹਾਂ। ਤੁਹਾਨੂੰ ਇਹ ਬਹੁਤ ਛੋਟੀ ਗੱਲ ਲੱਗ ਸਕਦੀ ਹੈ, ਪਰ ਜੇਕਰ ਤੁਸੀਂ ਇਹ ਦਿਨ ਵਿੱਚ ਸ਼ੁਰੂ ਕਰ ਦਿੱਤਾ, ਤਾਂ ਤੁਹਾਡੀ ਸੋਚ ਠੀਕ ਦਿਸ਼ਾ ਵਿੱਚ ਚੱਲ ਪਵੇਗੀ। ਇਸ ਗੱਲ ਨੂੰ 21 ਦਿਨ ਕਰਕੇ ਦੇਖੋ, ਤੁਹਾਨੂੰ ਫਰਕ ਆਪਣੇ ਆਪ ਮਹਿਸੂਸ ਹੋਣ ਲੱਗ ਜਾਵੇਗਾ। ਦੂਜਾ ਪੜਾਅ, ਦਿਨ ਦੌਰਾਨ ਨਕਾਰਾਤਮਕ ਸੋਚ ਤੇ ਪਕੜ ਪਾਓ। ਜੇ ਕੋਈ ਵੀ ਨਕਾਰਾਤਮਕ ਸੋਚ ਆਉਂਦੀ ਹੈ, ਤਾਂ ਤੁਰੰਤ ਸੋਚੋ, ਕੀ ਇਹ ਮੇਰੇ ਲਈ ਲਾਭਕਾਰੀ ਹੈ? ਜੇ ਇਹ ਸੋਚ ਤੁਹਾਡੀ ਮਦਦ ਨਹੀਂ ਕਰ ਰਹੀ, ਤਾਂ ਉਸ ਨੂੰ ਤੁਰੰਤ ਬਦਲੋ। ਆਪਣੇ ਦਿਮਾਗ ਵਿੱਚ ਇਹ ਸ਼ਾਮਲ ਕਰੋ, ਇਹ ਸਮੱਸਿਆ ਨਹੀਂ, ਇੱਕ ਮੌਕਾ ਹੈ। ਮੈਂ ਅਜਿਹੀ ਕੋਈ ਚੀਜ਼ ਨਹੀਂ ਜੋ ਹਾਸਲ ਨਾ ਕਰ ਸਕਾਂ। ਮੇਰੀ ਸੋਚ ਮੇਰਾ ਭਵਿੱਖ ਬਣਾਉਂਦੀ ਹੈ, ਤਾਂ ਆਉਂਦੇ ਪਲ ਵਿੱਚ ਚੰਗੀ ਸੋਚ ਲਿਆਉਣ। ਮਨੋਵਿਗਿਆਨਕ ਤਰੀਕੇ ਨਾਲ, ਜੇ ਤੁਸੀਂ ਹਮੇਸ਼ਾ ਚੰਗੀ ਸੋਚ ਨੂੰ ਹੀ ਰਿਪੀਟ ਕਰੋ, ਤਾਂ ਉਹ ਤੁਹਾਡੀ ਆਦਤ ਬਣ ਜਾਂਦੀ ਹੈ। ਤੀਜੀ ਗੱਲ, ਰਾਤ ਨੂੰ ਸੌਣ ਤੋਂ ਪਹਿਲਾਂ ਦਿਨ ਬਾਰੇ ਸੋਚੋ। ਸੌਣ ਤੋਂ ਪਹਿਲਾਂ 5 ਮਿੰਟ ਤੱਕ ਆਪਣੀ ਦਿਨਚਰਿਆ ਦੀ ਸਮੀਖਿਆ ਕਰੋ। ਕੀ ਤੁਸੀਂ ਚੰਗੀ ਸੋਚ ਰੱਖੀ? ਜੇਕਰ ਨਹੀਂ, ਤਾਂ ਕੀ ਬਦਲ ਸਕਦਾ? ਆਪਣੇ ਦਿਲ ਦਿਮਾਗ ਨੂੰ ਇਹ ਵਿਸ਼ਵਾਸ ਦਿਓ ਕਿ ਤੁਸੀਂ ਵਧੀਆ ਜੀਵਨ ਬਣਾਉਂਦੇ ਜਾ ਰਹੇ ਹੋ। ਸੌਣ ਤੋਂ ਪਹਿਲਾਂ ਦੀ ਸੋਚ ਤੁਹਾਡੇ ਅਚੇਤਨ ਮਨ 'ਚ ਵਸ ਜਾਂਦੀ ਹੈ, ਇਸ ਲਈ ਇਹ ਸਭ ਤੋਂ ਮਹੱਤਵਪੂਰਨ ਪੜਾਅ ਹੈ।
ਤੁਸੀਂ ਆਪਣੇ ਆਲੇ ਦੁਆਲੇ ਦੀ ਸੋਚ ਨੂੰ ਵੀ ਚੰਗੀ ਦਿਸ਼ਾ ਦੇ ਸਕਦੇ ਹੋ। ਅੱਜ ਹੀ ਸ਼ੁਰੂ ਕਰੋ, ਹੁਣੇ ਇੱਕ ਚੰਗੀ ਸੋਚ ਤੇ ਕੰਮ ਕਰੋ ਅਤੇ ਆਪਣੀ ਨਵੀਂ ਸੋਚ ਨੂੰ ਅਸਲੀ ਜੀਵਨ ਦਾ ਹਿੱਸਾ ਬਣਾਓ। ਅੱਜ ਦੀ ਗੱਲ ਤੁਹਾਨੂੰ ਕਿਸ ਤਰੀਕੇ ਨਾਲ ਲੱਗੀ? ਕੀ ਤੁਸੀਂ ਕਦੇ ਆਪਣੇ ਜੀਵਨ ਵਿੱਚ ਸੋਚ ਦੀ ਤਾਕਤ ਨੂੰ ਮਹਿਸੂਸ ਕੀਤਾ? ਕਿੰਨੇ ਲੋਕ ਇਹ ਸੋਚਣ ਦਾ ਤਰੀਕਾ ਅੱਜ ਤੋਂ ਅਪਣਾਉਣ ਜਾ ਰਹੇ ਹਨ? ਕਮੈਂਟ ਕਰਕੇ ਦੱਸੋ, ਕਿਉਂਕਿ ਤੁਹਾਡਾ ਫੀਡਬੈਕ ਬਹੁਤ ਮਹੱਤਵਪੂਰਨ ਹੈ। ਇਹ ਵੀਡੀਓ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰੋ, ਤਾਂ ਕਿ ਉਹ ਵੀ ਆਪਣੀ ਸੋਚ ਨੂੰ ਸੁਧਾਰਨ ਤੇ ਸ਼ਕਤੀਸ਼ਾਲੀ ਬਣਾ ਸਕਣ। ਚੈਨਲ ਨੂੰ Subscribe ਕਰੋ, ਕਿਉਂਕਿ ਅਸੀਂ ਨਵੇਂ ਗਿਆਨ ਤੇ ਸੋਚ ਪਰਿਵਰਤਨ ਵਾਲੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। Bell Icon ਦਬਾਓ, ਤਾਂ ਜੋ ਕੋਈ ਵੀ ਨਵੀਂ ਜਾਣਕਾਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।